you <music> ਮਾਂ ਜੋ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਜੱਦਵ ਜੀ ਆਈਪੀਐਸ ਮਾਂ ਜੋ ਕੀਡੀਪੀ ਸਾਹਿਬ ਬਠਿੰਡਾ ਰੇਂਜ ਸ਼੍ਰੀ सुरेंद्रਪਾਲ ਸਿੰਘ ਪਰਮਾਰ ਜੀ ਆਈਪੀਐਸ ਐਸਐਸਪੀ ਬਠਿੰਡਾ ਸ਼੍ਰੀ ਦੀਪਕ ਪਾਰਖ ਜੀ ਤੇ ਆਈ ਐਸਪੀ ਸ਼੍ਰੀ ਅਜੀ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਹੈਗੀ ਹੈ ਆਪਣਾ ਜਿਹੜਾ ਨਸ਼ੇ ਦੇ ਵਿਰੁੱਧ ਚਲਾਈ ਹੋਈ ਮੁਹਿੰਮ ਦੇ ਤਹਿਤ ਜਿਹੜੀ ਹੈਗੀ ਹੈ ਇਹ ਬਠਿੰਡਾ ਪੁਲਿਸ ਵੱਲੋਂ 1 ਕਰੋੜ 7 ਲੱਖ ਰੁਪਇਆ ਜਿਹੜਾ ਹੈਗਾ ਇਹ ਇੱਕ ترसीम ਟੈਪਾਈ ਨਾਂ ਦਾ ਇੱਕ ਜਿਹੜਾ ਹੈਗਾ ਬੰਦਾ ਹੈਗਾ ਜਿਹੜਾ ਅਸੀਂ ਪਿੱਛੇ ਜੇ ਅਰੈਸਟ ਕੀਤਾ ਹੈਗਾ ਇਹਦੇ ਤੇ ਇੱਕ ਪਹਿਲਾਂ 248/18 ਨੰਬਰ ਮੁਕੱਦਮਾ ਜਿਹੜਾ ਦਰਜ ਰਜਿਸਟਰ ਹੋਇਆ ਸੀ ਥਾਣਾ ਬਲਿਆ ਵਾਲੀ ਵਿਖੇ ਤੇ ਉਹਦੇ ਵਿੱਚ ਜਿਹੜੀ ਇਹ ਇੱਕ ਜਿਹੜੀ ਹੈਗੀ 1 ਕਰੋੜ 7 ਲੱਖ ਰੁਪਇਆ ਸੀ ਇਹਦਾ ਜਿਹੜਾ ਉਹ ਫ੍ਰੀਜ਼ ਕਰਾਇਆ ਹੈਗਾ ਇਸ ਤੋਂ ਇਲਾਵਾ ਹਾਂ ਇੰਸਪੈਕਟਰ ਗੁਰਪ੍ਰੀਤ ਸਿੰਘ ਜਿਹੜੇ ਐਫ ਯੂ ਆਈ ਟੀਮ ਦੇ ਜਿਹੜੇ ਇਨਚਾਰਜ ਹੈਗੇ ਆ ਉਹਨਾਂ ਵੱਲੋਂ ਇੱਕ ਜਿਹੜੀ ਹੈਗੀ ਐ ਇਹਦੀ ਪ੍ਰਾਪਰਟੀ ਜਿਹੜੀ ਹੈਗੀ ਆ ਅਸੀਂ 88 ਨੰਬਰ 88/24 ਇੱਕ ਰੀਸੈਂਟਲੀ ਮਕਦਮਾ ਦਰਜ ਕੀਤਾ ਸੀਗਾ ਥਾਣਾ ਤਲਵੰਡੀ ਵੱਲੋਂ ਤੇ ਉਹਦੇ ਵਿੱਚ ਜਿਹੜੀ ਹੈਗੀ ਐ ਇਹਦੀ ਅਸੀਂ ਇਲੀਗਲ ਤੌਰ ਤੇ ਬਣਾਈ ਹੋਈ ਪ੍ਰਾਪਰਟੀ ਜਿਹੜੀ ਇਹਦੀ ਵਾਈਫ ਦੇ ਨਾਂ ਤੇ ਇਹਦੇ ਨਾਂ ਤੇ ਤੇ ਇਹਦੇ ਬੇਟੇ ਦੇ ਨਾਂ ਤੇ ਬਿਆਨੇ ਵਗੈਰਾ ਕਰਾ ਰੱਖੇ ਹੈਗੇ ਆ ਉਹ ਅਸੀਂ ਪ੍ਰਾਪਰਟੀ ਜਿਹੜੀ ਹੈਗੀ ਐ ਫ੍ਰੀਜ਼ ਕਰਾਉਣ ਲਈ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਲਿਖ ਕੇ ਭੇਜਿਆ ਹੈਗਾ ਤੇ ਇਹਦੇ ਵਿੱਚ ਜਿਹੜਾ ਹੈਗਾ 88 ਨੰਬਰ ਮੁਕੱਦਮਾ ਹੈਗਾ ਇਹਦੇ ਵਿੱਚ ਅਸੀਂ 176 ਗੋਲੀਆਂ ਜਿਹੜੀਆਂ ਨਸ਼ੀਲੀਆਂ ਫੜੀਆਂ ਸੀਗੀਆਂ ਉਸ ਤੋਂ ਇਲਾਵਾ 20 ਲੱਖ ਦੇ ਕਰੀਬ ਜਿਹੜੇ ਹੈਗੇ ਆ ਇਹ ਆਪਣਾ ਪ੍ਰੈਗਾਬਲਿਨ ਕੈਪਸੂਲ ਤੇ 342000 ਜਿਹੜੀਆਂ ਹੈਗੀਆਂ ਸਾਢੇ 3 ਲੱਖ ਰੁਪਏ ਦੇ ਸਾਢੇ 3 ਲੱਖ ਦੇ ਕਰੀਬ ਜਿਹੜੀਆਂ ਗੋਲੀਆਂ ਜਿਹੜੀਆਂ ਹੈਗੀਆਂ ਨੇ ਫੜੀਆਂ ਸੀਗੀਆਂ ਤੇ 3580 ਜਿਹੜੀਆਂ ਹੈਗੀਆਂ ਇਹ ਅਬੋਰਸ਼ਨ ਵਾਲੀਆਂ ਕਿੱਟਾਂ ਜਿਹੜੀਆਂ ਹੈਗੀਆਂ ਜਿਹੜੀਆਂ ਕਿ ਆਪਣੇ ਕੋਲ ਰੱਖਣੀਆਂ ਜਿਹੜੀਆਂ ਹੈਗੀਆਂ ਮਨਾਹੀ ਹੈਗੀ ਹੈ ਤੇ ਉਹਦੇ ਪ੍ਰੋਪਰ ਬਿੱਲ ਵਗੈਰਾ ਹੋਣੇ ਚਾਹੀਦੇ ਆ ਉਹ ਜਿਹੜੀਆਂ ਬਰਬੰਦ ਕੀਤੀਆਂ ਸੀਗੀਆਂ ਤੇ ਇਹਨੂੰ ਜਿਹੜਾ ਹੈਗਾ ਅਸੀਂ ਆਪਣਾ ਜਿਹੜਾ ਹੈਗਾ ਜੁਡੀਸ਼ੀਅਲ ਰਿਮਾਰਟ ਤੇ ਭੇਜਿਆ ਤੇ ਇਹਦੇ ਖਿਲਾਫ ਜਿਹੜੀ ਹੈਗੀ ਹੈ ਇਹਦੀ ਪ੍ਰੋਪਰਟੀ ਦਾ ਹੋਰ ਵੀ ਪਤਾ ਕੀਤਾ ਜਾ ਰਿਹਾ ਕੁਝ ਪ੍ਰੋਪਰਟੀ ਇਹਦੀ ਸਾਨੂੰ ਰਤੀਏ ਪਤਾ ਲੱਗੀ ਹੈਗੀ ਆ ਉੱਥੇ ਵੀ ਅਸੀਂ ਉਹਨੂੰ ਵੀ ਫ੍ਰੀਜ਼ ਕਰਾਣ ਲਈ ਜਿਹੜਾ ਹੈਗਾ ਕੰਪੀਟੈਂਟ ਅਥਾਰਟੀ ਨੂੰ ਲਿਖ ਕੇ ਭੇਜਿਆ ਕਬੀ ਕਿਹਨਾਂ ਕਰ ਕੋ ਨਸ਼ਾ ਤਸਕਰਾਂ ਨੂੰ ਇਸ ਤਰ੍ਹਾਂ ਦੀ ਬਾਇਅਤ ਕਰਦੇ। ਦੇਖੋ ਨਸ਼ਾ ਤਸਕਰਤਾ ਇਸ ਤਰ੍ਹਾਂ ਹੈਗਾ ਮੈਂ ਸ਼ੁਰੂ ਤੋਂ ਇਹ ਮੇਰੀ ਸੋਚ ਨਹੀਂ ਹੈਗੀ ਹੈ ਕਿ ਜਦੋਂ ਤੱਕ ਲੋਕ ਨਹੀਂ ਚਾਣਗੇ ਨਸ਼ਾ ਜਿਹੜਾ ਹੈਗਾ ਉਦੋਂ ਤੱਕ ਜਿਹੜਾ ਹੈਗਾ ਬੰਦ ਨਹੀਂ ਹੋਣਾ ਹੈਗਾ ਤੇ ਇਹਦੇ ਵਿੱਚ ਸਾਨੂੰ ਲੋਕਾਂ ਦਾ ਬਹੁਤ ਸਹਿਯੋਗ ਦੀ ਲੋੜ ਹੈ। ਮਾਝੋਗ ਐਸਐਸਪੀ ਸਾਹਿਬ ਨੇ ਇਹਦੇ ਤੇ ਬਹੁਤ ਸਖਤ ਕਦਮ ਚੱਕੇ ਆ ਤੇ ਜਿਹੜਾ ਹੈਗਾ ਇਹਦੇ ਸੰਬੰਧੀ ਡਰੱਗ ਡਿਸਪੋਜ਼ਲ ਕਮੇਟੀਆਂ ਜਿਹੜੀਆਂ ਹੈਗੀਆਂ ਉਹ ਵੀ ਪਿੰਡਾਂ ਦੇ ਵਿੱਚ ਬਣਾਈਆਂ ਜਾ ਰਹੀਆਂ। ਤੇ ਉਸ ਤੋਂ ਇਲਾਵਾ ਪਠੰਡਾ ਜ਼ਿਲ੍ਹੇ ਦੇ ਵਿੱਚ ਇੱਕ ਨਵਾਂ ਸਿਸਟਮ ਜਿਹੜਾ ਹੈਗਾ ਉਹ ਅਸੀਂ ਜਿਹੜਾ ਹੈਗਾ ਐਸਐਸਪੀ ਸਾਹਿਬ ਵੱਲੋਂ ਸ਼ੁਰੂ ਕੀਤਾ ਜਾ ਰਿਹਾ ਹੈ ਉਹਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸਾ ਕੀਤਾ ਜਾਵੇਗਾ